ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ ਉਰਜਾ-ਪੁਰਜਾ ਕੱਟ ਮਰੈ ਕਬ ਹੂ ਨਾ ਛੱਡੈ ਖੇਤ ਅੱਜ ਅਮਰਤ ਕੇ ਦਾਤੇ ਸਰਬੰਸ ਦਾਾਨੀ ਸਾਈਂਬੇ ਅਕਾਲ ਸਤਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਡੇ ਸਹਬਜ਼ਾਦੇ ਸਹਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਸਹਬਜ਼ਾਦਾ ਬਾਬਾ ਜੁਝਾਰ ਸਿੰਘ ਸਾਹਿਬ ਪੰਜ ਪਿਆਰੇ ਸਹਬਾਨ ਵਿੱਚੋਂ ਤਿੰਨ ਪਿਆਰੇ ਭਾਈ ਹਿੰਮਤ ਸਿੰਘ ਜੀ ਭਾਈ ਮੋਹਕਮ ਸਿੰਘ ਜੀ ਔਰ ਭਾਈ ਸਹਿਬ ਸਿੰਘ ਜੀ ਦੇ ਸਮੇਤ ਚਮਕੌਰ ਦੀ ਗੜੀ ਵਿੱਚ ਲੱਖਾਂ ਹੀ ਮੁਗਲਾਂ ਦੇ ਨਾਲ ਜੂਝਦਿਆ ਹੋਇਆ ਟੱਕਰ ਕਰਦਿਆ ਹੋਇਆ ਅਜਿਹੇ ਦੇ ਮਹਾਨ ਸ਼ਹਾਦਤਾਂ ਪ੍ਰਾਪਤ ਕੀਤੀਆਂ ਸਨ ਗੁਰਮੁਖ ਵਜਦਾ ਜਿਹੜਾ ਇਤਿਹਾਸ ਹੈ ਇਹ ਦੁਨੀਆ ਦੇ ਇਤਿਹਾਸ ਵਿੱਚ ਇੱਕ ਅਦੁੱਤੀ ਮਿਸਾਲ ਹੈ ਇੱਕ ਅਸਾਵੇਂ ਜੰਗ ਦੀ ਮਿਸਾਲ ਹੈ ਇੱਕ ਪਾਸੇ 40 ਸਿੰਘ ਲੜਨ ਵਾਲੇ ਔਰ ਇੱਕ ਪਾਸੇ 10 ਲੱਖ ਦੇ ਕਰੀਬ ਮੁਗਲ ਫੌਜਾਂ ਦਾ ਘੇਰਾ ਬਾਪੂ ਸੋਹਣ ਸਿੰਘ ਜੀ ਸੀਤਲ ਬਹੁਤ ਕਮਾਲ ਦੀਆਂ ਲਾਈਨਾਂ ਲਿਖਦੇ ਨੇ ਉਹ ਲਿਖਦੇ ਨੇ ਕਿ ਹਾਸ ਸ਼ਹੀਦ ਦੀ ਪਾ ਗਿਆ ਚੰਦ ਲਾਲ ਛੁਟੇਰਾ ਅੱਖਾਂ ਸਾਹਮਣੇ ਹੋ ਗਿਆ ਉਹ ਬੇਰਾ ਬੇਰਾ ਉਂਗਲੀ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ ਹੱਥ ਬਣ ਬੋਲੇ ਸਤਿਗੁਰੂ ਵਾਪਾਣਾ ਤੇਰਾ ਹੁਕਮ ਰਜ਼ਾਈ ਚੱਲਣਾ ਜੋ ਕਰੇ ਚੰਗੇਰਾ ਤੇਰਾ ਤੁਝ ਕੋ ਸੌਪਤੇ ਕਿਹਾ ਲਾਗੇ ਤੇਰਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਧੰਨ ਤੇਰਾ ਜੇਰਾ ਜਿਨ੍ਹਾਂ ਨੇ ਆਪਣੇ ਸਹਿਬਜ਼ਾਦੇ ਆਪਣੇ ਖਾਲਸੇ ਪੁੱਤਰ ਤੋਂ ਕੁਰਬਾਨ ਕੀਤੇ ਜ਼ਬਰਦਸਤ ਮੁਕਾਬਲਾ ਸਬਰ ਦੇ ਨਾਲ ਕਰਦਿਆਂ ਹੋਇਆ ਮੈਦਾਨੇ ਜੰਗ ਵਿੱਚ ਜੂਝ ਕੇ ਅੱਜ ਦੇ ਦਿਨ ਸਤਗੁਰਾਂ ਦੇ ਸਹਿਬਜ਼ਾਦੇ ਵੱਡੇ ਸਹਿਬਜ਼ਾਦੇ ਪਾਪਾ ਅਜੀਤ ਸਿੰਘ ਸਾਹਿਬ ਪਾਪਾ ਜੁਝਾਰ ਸਿੰਘ ਸਾਹਿਬ ਤਿੰਨ ਪਿਆਰੇ ਔਰ ਹਰੀਕਾ ਸਿੰਘ ਆਰੇ ਬੇਅੰਤ ਜਾਲਮਾਂ ਨੂੰ ਮੌਤ ਦੇ ਘਾਟ ਉਤਾਰ ਕੇ ਅੱਜ ਦੇ ਦਿਨ ਚਮਕੌਰ ਦੀ ਗੜੀ ਵਿੱਚ ਮੈਦਾਨੇ ਜੰਗ ਵਿੱਚ ਹੱਤੋਂ ਪ੍ਰਾਪਤ ਕੀਤੀਆਂ ਸਨ ਆਓ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਸਤਕਾਰ ਭੇਟ ਕਰਦਿਆਂ ਹੋਇਆਂ ਉਹਨਾਂ ਦੇ ਪਾਵਨ ਚਰਨਾਂ ਤੇ ਅਸੀਸ ਸੁਖਾਈਏ ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ